ਚਾਹੋਗੇ?
ਅੱਛਾ ਜੀ, ਅਸੀਂ ਕੌਰ ਫੈਸ਼ਨ ਬੁਟੀਕ ਮਹੇਸ਼ਵਰੀ ਚੌਂਕ ਬਠਿੰਡਾ ਤੋਂ ਬੋਲ ਰਹੇ ਹਾਂ। ਅਸੀਂ ਤਕਰੀਬਨ ਪੰਜ ਸਾਲ ਤੋਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ। ਇਸ ਸਾਲ ਵੀ ਅਸੀਂ ਪਹਿਲਾਂ ਦੀ ਤਰ੍ਹਾਂ ਇਸ ਤਿਉਹਾਰ ਨੂੰ, ਤੀਆਂ ਦਾ ਤੀਜ ਦਾ ਤਿਉਹਾਰ ਮਨਾਉਣ ਲਈ ਮਿਤੀ ਸਤਾਈ ਸੱਤ, ਦਿਨ ਐਤਵਾਰ, ਸਥਾਨ ਬਾਈਆ ਫੋਰਟ ਵਿੱਚ ਸਮਾਂ ਤਿੰਨ ਤੋਂ ਸੱਤ ਲਈ ਜਾ ਰਹੇ ਹਾਂ, ਜਿਸ ਦੇ ਵਿੱਚ ਕਿ ਅਸੀਂ ਪੰਜਾਬੀ ਬੋਲੀਆਂ, ਆਪਣਾ ਪੰਜਾਬ ਦਾ ਸੱਭਿਆਚਾਰ ਪ੍ਰੋਗਰਾਮ ਪੇਸ਼ ਕਰਾਂਗੇ, ਜਿਹੜਾ ਕਿ ਸਾਡੇ ਪੰਜਾਬੀਆਂ ਨੂੰ ਬਹੁਤ ਜ਼ਰੂਰਤ ਹੈ ਇਸ ਨੂੰ ਸੰਭਾਲਣ ਦੀ। ਅਤੇ ਇਸ ਵਿੱਚ ਜੋ ਪ੍ਰੋਗਰਾਮ ਕੀਤੇ ਜਾਣਗੇ, ਉਸ ਦੇ ਵਿੱਚ ਫਸਟ ਆਏ ਬੰਦਿਆਂ ਨੂੰ, ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਅਸੀਂ ਇਸ ਵਿੱਚ ਸ਼ਾਮਲ ਹੋਣ ਲਈ ਸਾਰੇ ਲੇਡੀਜ਼ ਨੂੰ ਸੱਦਾ ਦੇ ਰਹੇ ਹਾਂ। Thank you.
Madam, ਕਿੰਨਵਾਂ ਪ੍ਰੋਗਰਾਮ ਹੈ ਇਹ?
ਇਹ ਪੰਜਵਾਂ ਜੀ, ਸਾਡੀ ਬੁਟੀਕ ਨੂੰ ਵੀ ਪੰਜ ਸਾਲ ਹੋ ਗਏ, ਪੰਜਵਾਂ ਇਸ ਸਾਲ ਤੋਂ ਮਨਾ ਰਹੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਕੌਰ ਫੈਸ਼ਨ ਬੁਟੀਕ ਬਠਿੰਡਾ, ਅਸੀਂ ਪੰਜ ਸਾਲਾਂ ਤੋਂ ਤੀਜ ਤੀਆਂ ਤੀਜ ਦੀਆਂ ਮਨਾ ਰਹੇ ਹਾਂ। ਇਹ ਸਾਡਾ ਪੰਜਵਾਂ ਫੰਕਸ਼ਨ ਹੈ ਅਤੇ ਹਰ ਸਾਲ ਸਾਨੂੰ ਬੜਾ ਸਹਿਯੋਗ ਮਿਲਦਾ, ਭਰਵਾਂ ਹੁੰਗਾਰਾ ਮਿਲਦਾ ਹੈਗਾ ਅਤੇ ਸਾਨੂੰ ਉਮੀਦ ਆ ਵੀ ਇਸ ਸਾਲ ਵੀ ਸਾਨੂੰ ਪੂਰਾ ਫੁੱਲ ਹੁੰਗਾਰਾ ਮਿਲੂਗਾ। ਸਾਰੀਆਂ ਭੈਣਾਂ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਆਪਦੀ ਟਿਕਟ ਬੁੱਕ ਕਰਾਓ। ਸਾਡੀ ਜਿਹੜੀ ਟਿਕਟ ਹੈ ਉਹ ਪਰ ਪਰਸਨ ਸੱਤ ਸੌ ਹੈ। ਇਹਦੇ ਵਿੱਚ ਅਸੀਂ ਸਨੈਕਸ ਵਗੈਰਾ ਵੀ ਦੇਵਾਂਗੇ ਔਰ ਡਿਨਰ ਵੀ ਪ੍ਰੋਵਾਈਡ ਕਰਾਵਾਂਗੇ ਅਤੇ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਵੀ ਜਲਦੀ ਤੋਂ ਜਲਦੀ ਆਪਦੀ ਬੁਕਿੰਗ ਕਰਵਾਓ। ਇਹ ਆਪਣਾ ਪ੍ਰੋਗਰਾਮ ਬਾਈਆ ਫੋਰਟ ਦੇ ਵਿੱਚ ਕਰਵਾ ਰਹੇ ਹਾਂ ਆਪਾਂ ਅਤੇ ਜਲਦੀ ਤੋਂ ਜਲਦੀ ਤੁਸੀਂ ਬੁਕਿੰਗ ਕਰਾਓ।
ਸਹਿਯੋਗ ਤੁਹਾਨੂੰ ਕਿਸ ਕਿਸ ਦੇ ਇਹਦੇ ਵਿੱਚ?
ਸਹਿਯੋਗ ਸਾਡਾ ਕਸਟਮਰ ਆ, ਸਾਡੇ ਸਾਡੀਆਂ ਭੈਣਾਂ ਜਿਹੜਾ ਸਾਨੂੰ ਬਹੁਤ ਪਿਆਰ ਕਰਦੀਆਂ। ਜਦੋਂ ਵੀ ਅਸੀਂ ਉਹਨਾਂ ਨੂੰ ਮਤਲਬ ਕੋਈ ਮੈਸੇਜ ਕਰਦੇ ਹਾਂ, ਸਾਡਾ ਮਤਲਬ ਪੂਰਾ ਸਾਥ ਦਿੰਦੀਆਂ ਉਹ।
ਕਿੰਨਵਾਂ ਪ੍ਰੋਗਰਾਮ ਹੈ?
ਇਹ ਪੰਜਵਾਂ ਫੰਕਸ਼ਨ ਆਪਣਾ ਅਤੇ ਇਹਦੇ ਵਿੱਚ ਆਪਾਂ ਪੰਜਾਬੀ ਸੱਭਿਆਚਾਰ ਨੂੰ ਦਿਖਾਵਾਂਗੇ। ਪੰਜਾਬੀ ਸੱਭਿਆਚਾਰ ਨਾਲ ਰਿਲੇਟਡ ਚੀਜ਼ਾਂ ਹੋਣਗੀਆਂ ਉੱਥੇ ਆਪਣੀਆਂ। ਪੰਜਾਬੀ ਸੱਭਿਆਚਾਰ ਨਾਲ ਹੀ ਉੱਥੇ ਗੇਮਾਂ ਖਿਡਾਈਆਂ ਜਾਣਗੀਆਂ। ਪੰਜਾਬੀ ਸੱਭਿਆਚਾਰ ਨੂੰ ਮੁੱਖ ਰੱਖਦੇ ਹੋਏ ਸਾਰਾ ਫੰਕਸ਼ਨ ਹੋਊਗਾ ਆਪਣਾ।
ਜੇ ਤੁਹਾਡੇ ਨਾਲ ਕੰਟੈਕਟ ਕਰਨਾ ਹੋਵੇ, ਆਪਣਾ ਨੰਬਰ ਬੋਲ ਦਿਓ।
ਹਾਂਜੀ, ਆਪਣਾ ਨੰਬਰ ਹੈਗਾ ਚੁਰਾਨਵੇਂ ਛੇ ਇਕਵੰਜਾ ਸੱਤਰ ਪੰਜ ਸੌ ਇਕਿਆਲੀ ਔਰ ਦੂਸਰਾ ਨੰਬਰ
ਪਚਾਨਵੇਂ ਬਾਨਵੇਂ ਅੱਸੀ ਬਾਹਠ ਛਿਹੱਤਰ।
ਇਹਦੇ ਉੱਤੇ ਤੁਸੀਂ ਆਪਦੀ ਸੀਟ ਬੁੱਕ ਕਰਵਾ ਸਕਦੇ ਹੋ ਅਤੇ ਸਾਨੂੰ ਮਤਲਬ ਉਮੀਦ ਹੈ ਵੀ ਤੁਸੀਂ ਵੀ ਰਲ ਮਿਲ ਕੇ ਸਾਡਾ ਸਾਥ ਦਿਓਗੇ।
ਪਹਿਲਾਂ
ਅੱਛਾ, ਇਹਦੀ ਐਂਟਰੀ ਫੀਸ ਕਿੰਨੀ ਕੁ ਰੱਖੀ ਤੁਸੀਂ?
ਆਪਣੀ ਸੱਤ ਸੌ ਰੁਪਏ ਆ, ਸੱਤ ਸੌ ਪਰ ਪਰਸਨ।
ਮੈਡਮ, ਜਿਸ ਤਰ੍ਹਾਂ ਹਰ ਬੱਚਾ, ਬਜ਼ੁਰਗ, ਨੌਜਵਾਨ ਕੁੜੀ ਮੋਬਾਈਲਾਂ ਤੱਕ ਸੀਮਿਤ ਰਹਿ ਗਈ, ਤੁਸੀਂ ਇਸ ਤਰ੍ਹਾਂ ਦੇ ਸੱਭਿਆਚਾਰਕ ਪ੍ਰੋਗਰਾਮ ਕਰਾਉਂਦੇ ਆ ਤਾਂ ਕਿਸ ਤਰ੍ਹਾਂ ਖੁਦ ਮਹਿਸੂਸ ਕਰਦੇ ਹੋ?
ਹਾਂਜੀ,
ਸਾਡੇ ਦਰਸ਼ਕਾਂ ਲਈ ਕੀ ਸੰਦੇਸ਼ ਹੈ ਤੁਹਾਡਾ?
ਅਸੀਂ ਬਹੁਤ ਅੱਛਾ ਮਹਿਸੂਸ ਕਰਦੇ ਹਾਂ, ਕਿਉਂਕਿ ਅੱਜ ਕੱਲ੍ਹ ਦੇ ਬੱਚੇ ਸਿਰਫ ਟੀ ਵੀ ਮੋਬਾਈਲ ਨਾਲ ਹੀ ਸੀਮਿਤ ਰਹਿ ਗਏ ਹਨ। ਉਹ ਕਿਸੇ ਨੂੰ ਆਉਣਾ ਜਾਣਾ ਜਾਂ ਕਿਤੇ ਬਾਹਰ ਜਾਣ ਵਾਸਤੇ ਚੰਗਾ ਨਹੀਂ ਸਮਝਦੇ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਬਾਹਰ ਨਿਕਾਲਿਆ ਜਾਵੇ ਅਤੇ ਆਪਣੇ ਪੰਜਾਬ ਬਾਰੇ ਥੋੜ੍ਹਾ ਜਿਹਾ ਦੱਸਿਆ ਜਾਵੇ ਕਿ ਸਾਡੇ ਤਿੱਥ ਤਿਉਹਾਰ ਕੀ ਹਨ।
ਇਸ ਵਾਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ, ਕਾਮਯਾਬ ਹੋਵਾਂਗੇ।
ਅਸੀਂ ਉਹਦੇ ਰਿਲੇਟਡ ਚਰਖਾ, ਮਧਾਣੀਆਂ, ਬਹੁਤ ਚੀਜ਼ਾਂ ਰੱਖਾਂਗੇ, ਜਿਹੜਾ ਉੱਥੇ ਦੇਖ ਕੇ ਬੜੇ ਬੱਚੇ ਖੁਸ਼ ਹੁੰਦੇ ਆ। ਉਹਨਾਂ ਨਾਲ ਪਿਕਚਰਸ ਕਰਾਉਂਦੇ ਹੈਗੇ, ਬੜਾ ਮਤਲਬ ਖੁਸ਼ ਹੁੰਦੇ, ਉਹਨਾਂ ਨੂੰ ਪਤਾ ਲੱਗਦਾ ਵੀ ਕਿ ਫਿਰ ਜਦੋਂ ਕੁਐਸਚਨ ਪੁੱਟ ਕਰਦੇ ਆ ਉੱਥੇ ਵੀ ਆਹ ਨੇਹੀ ਕਿਹਨੂੰ ਕਿਹਾ ਜਾਂਦਾ, ਮਧਾਣੀ ਕਿਹਨੂੰ ਕਿਹਾ ਜਾਂਦਾ, ਉੱਥੇ ਛੋਟੇ ਛੋਟੇ ਬੱਚਿਆਂ ਨੂੰ ਉਹਨਾਂ ਨੂੰ ਨੌਲੇਜ ਮਿਲਦੀ ਹੈ ਇਸ ਚੀਜ਼ ਬਾਰੇ, ਸੱਭਿਆਚਾਰ ਨਾਲ ਜੁੜਦਾ।
ਅੱਛਾ, ਪ੍ਰੋਗਰਾਮ ਦਾ ਨਾਮ ਕੀ ਰੱਖਿਆ ਆਪਣਾ?
ਆਪਣਾ ਤੀਆਂ ਤੀਜ ਦੀਆਂ।
ਇਹਦੇ ਵਿੱਚ ਕੋਈ ਪ੍ਰਾਈਜ਼ ਵੀ ਦਿੱਤਾ ਜਾਊਗਾ?
ਹਾਂਜੀ ਹਾਂ, ਉਹਦੇ ਵਿੱਚ ਜਿਵੇਂ ਕੋਈ ਗੇਮਸ ਹੋਣਗੀਆਂ ਔਰ ਕੋਈ ਪਰਫੋਰਮੈਂਸ ਹੋਊਗੀ, ਜਾਂ ਜਿਵੇਂ ਮਿਸ ਤੀਜ ਕੱਢਾਂਗੇ ਆਪਾਂ, ਮਹਿੰਦੀ ਦਾ ਉੱਥੇ ਕੰਪੀਟੀਸ਼ਨ ਕਰਾਵਾਂਗੇ, ਉਹਨਾਂ ਨੂੰ ਸਾਰਿਆਂ ਨੂੰ ਪ੍ਰਾਈਜ਼ ਦਿੱਤੇ ਜਾਣਗੇ। ਅਤੇ ਇਹ ਆਪਣਾ ਬਾਈਆ ਫੋਰਟ ਦੇ ਵਿੱਚ ਸੈਂਟਰ ਦੇ ਵਿੱਚ ਰੱਖਿਆ ਆਪਾਂ, ਤਾਂ ਕਿ ਲੇਡੀਜ਼ ਨੂੰ ਕੋਈ ਦਿੱਕਤ ਨਾ ਆਵੇ ਆਉਣ ਦੇ ਵਿੱਚ। ਹੋਟਲ ਬਿਲਕੁਲ ਸੈਂਟਰ ਹੈ ਸਿਟੀ ਦਾ।
ਬੱਚਿਆਂ ਨੂੰ ਇਹ ਦਿਖਾਵਾਂਗੇ, ਜੋ ਬੱਚੇ ਅੱਜ ਕੱਲ੍ਹ ਨਸ਼ੇ ਵਿੱਚ ਰੁੱਝੇ ਹੋਏ ਹਨ, ਉਹ ਗੇਮਾਂ ਵਿੱਚ ਹਿੱਸਾ ਲੈਣ, ਪੜ੍ਹਾਈ ਵਿੱਚ ਹਿੱਸਾ ਲੈਣ ਅਤੇ ਸਮਾਜਿਕ ਕੰਮਾਂ ਵਿੱਚ ਪੈਣ, ਆਪਣੀ ਸਿਹਤ ਨੂੰ ਮੁੱਖ ਰੱਖ ਕੇ ਉਸ ਦੇ ਨਾਲ ਅੱਗੇ ਚੱਲਣ, ਤਾਂ ਕਿ ਸਾਡਾ ਪੰਜਾਬ ਅੱਗੇ ਦੀ ਤਰ੍ਹਾਂ ਤਰੱਕੀ ਕਰ ਸਕੇ।
ਹਾਂਜੀ ਮੈਡਮ, ਤੁਸੀਂ ਦੱਸਿਆ ਕਿ ਸੱਭਿਆਚਾਰ ਪ੍ਰੋਗਰਾਮ ਹੋਣਾ, ਤੁਹਾਡੇ ਜਿੰਨੇ ਵੀ ਪ੍ਰੋਗਰਾਮ ਆ ਆ ਰਹੇ ਹੈ, ਸਤਾਈ ਤਰੀਕ ਨੂੰ ਤੀਆਂ ਦਾ ਪ੍ਰੋਗਰਾਮ ਹੋ ਰਿਹਾ ਹੈ, ਉਹਦੇ ਵਿੱਚ ਸੱਭਿਆਚਾਰ ਗਿੱਧਾ ਬੋਲੀਆਂ ਹੋਣੀਆਂ, ਤੇ ਅੱਜ ਵੀ ਕੋਈ ਬੋਲੀ ਪਾ ਕੇ ਸੁਣਾ ਦਿਓ ਫਿਰ।
ਹਾਂਜੀ।
ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਕੱਤੀ ਮਾਹੇ ਮੇਰੇ ਵੀਰ ਨੂੰ। ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਕੱਤੀ ਮਾਹੇ ਮੇਰੇ ਵੀਰ ਨੂੰ। ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਆਏ, ਕੱਤੀ ਮਾਹੇ ਮੇਰੇ ਵੀਰ ਨੂੰ।
ਹਰ ਕੋਈ ਆਖੇ ਮਾਵਾਂ ਮਾਵਾਂ,
ਮਿੰਟ, ਇੱਕ ਮਿੰਟ, ਇੱਕ ਮਿੰਟ ਮੈਡਮ, ਮੈਡਮ ਇੱਕ ਮਿੰਟ।
ਕੱਟ ਜਾ, ਕੱਟ ਜਾ, ਕੱਟ। ਹਾਂਜੀ।
ਮਾਵਾਂ ਮਾਵਾਂ ਹਰ ਕੋਈ ਆਖੇ, ਮਾਵਾਂ ਮਾਵਾਂ ਹਰ ਕੋਈ ਨਹੀਂ, ਸੱਸਾਂ ਸੱਸਾਂ ਹਰ ਕੋਈ ਆਖੇ, ਸੱਸਾਂ ਸੱਸਾਂ ਹਰ ਕੋਈ ਆਖੇ। ਸੱਸਾਂ ਹੁੰਦੀਆਂ ਧਰਮ ਦੀਆਂ ਮਾਵਾਂ ਕੇ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ। ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਥਾਵਾਂ, ਨਾਲੇ ਸੱਸਾਂ ਪੁੱਤ।